ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਰੇ ਕਿਸਾਨ ਵੀਰਾਂ ਦਾ ਪਹਿਲਾਂ ਤਾਂ ਧੰਨਵਾਦ ਜਿਹੜੇ ਸ਼ੰਭੂ ਬਾਰਡਰ ਤੇ ਬੈਠੇ ਆ, ਕਈ ਦਿਨਾਂ ਤੋਂ ਅਸੀਂ ਵੇਖ ਰਹੇ ਹਾਂ, ਜਦੋਜਹਿਦ ਕਰ ਰਹੇ ਆ ਦਿੱਲੀ ਪਹੁੰਚਣ ਦੀ। ਤੇ ਦੂਜੇ ਪਾਸੇ ਜਿਹੜੇ ਆਪਣੇ ਕਿਸਾਨ ਆਗੂ ਆ, ਉਹ ਲਗਾਤਾਰ ਸਰਕਾਰ ਨਾਲ ਮੀਟਿੰਗ ਵੀ ਕਰ ਰਹੇ ਆ। ਚੰਗੀ ਗੱਲ ਆ ਵੀ ਆਪਣਾ ਮੇਨ ਮਕਸਦ ਆ ਵੀ ਆਪਣਾ ਮਸਲਾ ਹੱਲ ਹੋਣਾ ਚਾਹੀਦਾ, ਹਨਾ। ਵੀ ਜ਼ਰੂਰੀ ਨਹੀਂ ਆਪਾਂ ਵੀ ਉੱਥੇ ਪਹੁੰਚ ਕੇ ਮਸਲਾ ਹੱਲ ਕਰਵਾਉਣਾ, ਜੇ ਇੱਥੇ ਵੀ ਹੋ ਜੇ ਤਾਂ ਬਹੁਤ ਵਧੀਆ, ਚੰਗੀ ਗੱਲ ਆ। ਤੇ ਇੱਕ ਗੱਲ ਅਸੀਂ ਕਈ ਦਿਨਾਂ ਤੋਂ ਦੇਖ ਰਹੇ ਹਾਂ ਸੋਸ਼ਲ ਮੀਡੀਆ ਦੇ ਰਾਹੀਂ ਵੀ ਕਈ ਕਿਸਾਨ ਜਥੇਬੰਦੀਆਂ ਜਿਹੜੀਆਂ ਪੰਜਾਬ ਦੀਆਂ, ਉਹ ਹਜੇ ਵੀ ਪਿੰਡਾਂ ਦੇ ਵਿੱਚ ਬੈਠੀਆਂ ਤੇ ਉਹਨਾਂ ਦੇ ਜਿਹੜੇ ਵਰਕਰ ਆ, ਨੌਜਵਾਨ ਆ, ਹਨਾ, ਉਹ ਮੈਂ ਹੁਣ ਕਾਫੀ ਦੇਖੀਆਂ ਵੀਡੀਓ, ਉਹਨਾਂ ਦੇ ਵਿਚਾਰਿਆਂ ਨੇ ਮਨ 'ਚ ਆ ਵੀ ਆਪਾਂ ਵੀ ਚੱਲੀਏ, ਵੀ ਆਪਣੇ ਜਿਹੜੇ ਕਿਸਾਨ ਭਰਾ ਆ ਉਹ ਜਦੋਜਹਿਦ ਕਰੀ ਜਾਂਦੇ ਆ ਉੱਥੇ, ਹਨਾ, ਕਿੰਨਾ ਬੁਰਾ ਹਾਲ ਕਰ ਰੱਖਿਆ ਉਹਨਾਂ ਨੇ, ਅੱਗੋਂ ਪੁਲਿਸ ਨੇ, ਬਹੁਤ ਧੱਕਾ ਹੋ ਰਿਹਾ, ਕੋਈ ਕਾਨੂੰਨ ਨਹੀਂ, ਕੋਈ ਕੁਛ ਨਹੀਂ ਗਾ। ਤੇ ਉਹਨਾਂ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਆ ਜਿਹੜੀਆਂ ਸੋਚੀ ਜਾਂਦੀਆਂ ਵੀ ਸਾਨੂੰ ਬੁਲਾਇਆ ਨਹੀਂ, ਸੱਦਿਆ ਨਹੀਂ, ਹਨਾ, ਜਾਂ ਕਿਸੇ ਦੇ ਨਾਲ ਮਨਮੁਟਾਵ ਹੁੰਦਾ ਹੈ ਦੂਜੇ ਜਥੇਬੰ ਜਥੇਬੰਦੀਆਂ ਦੇ ਨਾਲ। ਸੋ ਉਹਨਾਂ ਜਥਾ ਜਥੇਬੰਦੀਆਂ ਦੇ ਆਗੂ ਆ ਜਿਹੜੇ, ਹਨਾ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਵੀ ਇਹੋ ਜਿਹਾ ਮਨ ਦੇ ਵਿੱਚ ਨਾ ਰੱਖੋ। ਆਪਾਂ ਜਿਹੜਾ ਕਿਸਾਨੀ ਦਾ ਇਹ ਸੰਘਰਸ਼ ਲੜ ਰਹੇ ਹਾਂ, ਇਹ ਆਪਣੀ ਕਿਸਾਨੀ ਵਾਸਤੇ ਹੈ, ਠੀਕ ਆ, ਆਪਣੇ ਆਪ ਦੇ ਵਿੱਚ ਸੌ ਮਤਭੇਦ ਹੋ ਸਕਦੇ ਆ, ਪਰ ਆਪਾਂ ਨੂੰ ਇੱਕ ਮੰਚ ਤੇ ਆ ਕੇ ਇੱਥੇ ਲੜਨਾ ਚਾਹੀਦਾ ਹੈ, ਇਕੱਠੇ ਹੋਣਾ ਚਾਹੀਦਾ। ਤੇ ਸਾਰੇ ਜਿੰਨੇ ਵੀ ਨੌਜਵਾਨ ਆ, ਜਿੰਨੇ ਵੀ ਵਰਕਰ ਆ ਉਹਨਾਂ ਜਥੇਬੰਦੀਆਂ ਦੇ, ਸਾਰੇ ਉੱਥੇ ਆਪਣੇ ਪਹੁੰਚਣ ਬਾਰਡਰ ਦੇ ਉੱਤੇ ਤੇ ਆਪਣੇ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨ, ਤਾਂ ਜੋ ਆਪਾਂ ਇਹ ਜੰਗ ਆ ਜੋ ਜਿੱਤ ਸਕੀਏ।
ਤੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਵੀ ਪਿਛਲੇ ਸੰਘਰਸ਼ ਵੇਲੇ ਵੀ ਆਪਣੇ ਕਿਸਾਨੀ ਅੰਦੋਲਨ ਦੇ ਵਿੱਚ ਰਾਜਸਥਾਨ ਤੋਂ ਬਹੁਤ ਸਾਰੇ ਲੋਕ ਗਏ ਸੀਗੇ ਤੇ ਇੰਨਾ ਇਕੱਠ ਆਪਾਂ ਨੂੰ ਦੇਖਣ ਨੂੰ ਰਾਜਸਥਾਨ ਦਾ ਮਿਲ ਨਹੀਂ ਰਿਹਾ। ਗਏ ਜ਼ਰੂਰ ਆ ਪਰ ਥੋੜੇ ਘੱਟ ਗਏ ਆ। ਤੇ ਮੈਂ ਬੇਨਤੀ ਕਰਦਾ ਸਾਰੇ ਰਾਜਸਥਾਨ ਵਾਲੇ ਵੀਰ ਭਰਾਵਾਂ ਨੂੰ ਵੀ ਵੀ ਵੱਧ ਤੋਂ ਵੱਧ ਉੱਥੇ ਸੰਗਤਾਂ ਜਾਓ, ਜੋ ਕਿ ਪੰਜਾਬ, ਹਰਿਆਣਾ, ਯੂਪੀ ਜਿੱਥੋਂ ਵੀ ਲੋਕ ਹੈ ਉਹਨਾਂ ਦੇ ਨਾਲ ਸੰਘਰਸ਼ ਦੇ ਵਿੱਚ ਆਪਾਂ ਇਕਜੁੱਟ ਹੋ ਸਕੀਏ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕੀ ਫਤਿਹ।